ਟਰੰਪ ਪ੍ਰਸ਼ਾਸਨ ਦਾ ਅਹਿਮ ਫੈਸਲਾ, ਵੈਨਜ਼ੂਏਲਾ ਨੂੰ ਵਾਪਸ ਸੌਂਪਿਆ ਜ਼ਬਤ ਕੀਤਾ ਤੇਲ ਟੈਂਕਰ। ਤੇਲ ਟੈਂਕਰ 7 ਜਨਵਰੀ ਨੂੰ ਕੀਤਾ ਸੀ ਕਾਬੂ। ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਦੇ ਪ੍ਰਸ਼ਾਸਨ ਨੇ ਇੱਕ ਅਹਿਮ ਫੈਸਲਾ ਲੈਂਦੇ ਵੈਨਜ਼ੂਏਲਾ ਨੂੰ ਉਹ ਤੇਲ ਟੈਂਕਰ ਵਾਪਸ ਸੌਂਪ ਦਿੱਤਾ ਹੈ, ਜਿਸ ਨੂੰ ਇਸ ਮਹੀਨੇ ਦੇ ਸ਼ੁਰੂ ਦੇ ਵਿੱਚ ਜ਼ਬਤ ਕੀਤਾ ਗਿਆ ਸੀ। ਅਮਰੀਕੀ ਅਧਿਕਾਰੀਆਂ ਨੇ ਨਾਮ ਨਾ ਛਾਪਣ ਦੀ ਸ਼ਰਤ ਤੇ ਦੱਸਿਆ ਕਿ ਇਹ ਪਹਿਲਾਂ ਜਾਣਿਆ ਜਾਂਦਾ ਮਾਮਲਾ ਹੈ ਜੋ ਟਰੰਪ ਪ੍ਰਸ਼ਾਸਨ ਨੇ ਜ਼ਬਤ ਕੀਤੇ ਗਏ ਤੇਲ ਟੈਂਕਰਾਂ ਵਿੱਚੋਂ ਕੋਈ ਟੈਂਕਰ ਵਾਪਸ ਕੀਤਾ ਹੋਵੇ। ਅਧਿਕਾਰੀਆਂ ਅਨੁਸਾਰ ਵੈਨਜ਼ੂਏਲਾ ਦੇ ਅਧਿਕਾਰੀਆਂ ਨੂੰ ਸੌਂਪੇ ਗਏ ਇਸ ਸੁਪਰ ਟੈਂਕਰ ਦਾ ਨਾਮ MT Sophia ਹੈ, ਜੋ ਪਨਾਮਾ ਦੇ ਝੰਡੇ ਹੇਠ ਚੱਲ ਰਿਹਾ ਸੀ। ਇਸ ਟੈਂਕਰ ਨੂੰ 7 ਜਨਵਰੀ ਨੂੰ ਅਮਰੀਕੀ ਕੋਸਟ ਗਾਰਡ ਅਤੇ ਫੌਜੀ ਬਲਾਂ ਨੇ ਕਾਬੂ ਕੀਤਾ ਸੀ। ਉਸ ਸਮੇਂ ਪ੍ਰਸ਼ਾਸਨ ਨੇ ਇਸ ਨੂੰ ਪਾਬੰਦੀਸ਼ੁਦਾ ਤੇ ਇੱਕ ਅਜਿਹਾ ਮੋਟਰ ਟੈਂਕਰ ਦੱਸਿਆ ਸੀ ਜਿਸ ਦਾ ਕੋਈ ਦੇਸ਼ ਨਿਸ਼ਚਿਤ ਨਹੀਂ ਸੀ। ਹਾਲਾਂਕਿ ਅਮਰੀਕਾ ਨੇ ਅਜੇ ਤੱਕ ਇਹ ਸਪਸ਼ਟ ਨਹੀਂ ਕੀਤਾ ਕਿ ਇਹ ਟੈਂਕਰ ਵਾਪਸ ਕਿਉਂ ਕੀਤਾ ਗਿਆ। ਅਮਰੀਕਾ ਪਿਛਲੇ ਸਾਲ ਦੇ ਅੰਤ ਤੋਂ ਵੈਨਜ਼ੂਏਲਾ ਨਾਲ ਸੰਬੰਧਿਤ ਤੇਲ ਟੈਂਕਰਾਂ ਨੂੰ ਜ਼ਬਤ ਕਰਨ ਦੀ ਮੁਹਿੰਮ ਚਲਾ ਰਿਹਾ ਹੈ ਅਤੇ ਹੁਣ ਤੱਕ 7 ਟੈਂਕਰਾਂ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਅਤੇ ਰਾਸ਼ਟਰਪਤੀ ਟਰੰਪ ਦਾ ਮੁੱਖ ਉਦੇਸ਼ ਨਿਕੋਲਸ ਮਾਦੂਰੋ ਨੂੰ ਸੱਤਾ ਤੋਂ ਬਾਹਰ ਕਰਨਾ ਰਿਹਾ ਹੈ। ਤੁਹਾਨੂੰ ਫਿਰ ਤੋਂ ਦੱਸ ਦਈਏ ਕਿ ਟਰੰਪ ਪ੍ਰਸ਼ਾਸਨ ਦੇ ਅਹਿਮ ਫੈਸਲਾ ਲਿਆ, ਵੈਨਜ਼ੂਏਲਾ ਨੂੰ ਜ਼ਬਤ ਕੀਤਾ ਜੋ ਤੇਲ ਟੈਂਕਰ ਸੀ ਉਹ ਵਾਪਸ ਕਰ ਦਿੱਤਾ ਗਿਆ ਹੈ, ਜੋ ਕਿ 7 ਜਨਵਰੀ ਨੂੰ ਕਾਬੂ ਕੀਤਾ ਗਿਆ ਸੀ।